ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਕਰਦੇ ਹੋਏ ਗਣਿਤ ਦੀ ਪੰਜਵੀਂ ਦੀ ਅਭਿਆਸ ਪੁਸਤਕ ਹੈ ਜਿਹੜੀ ਗਣਿਤ ਦੀ ਪੁਸਤਕ ਆ, ਉਹਦੇ ਵਿੱਚੋਂ ਸਵਾਲ ਕਰਨੇ ਸ਼ੁਰੂ ਕੀਤੇ ਸੀ, ਜਿਹਦੇ ਵਿੱਚ ਬੇਟਾ ਪਹਿਲਾ ਅਭਿਆਸ ਹੀ ਆਪਾਂ ਸ਼ੁਰੂ ਕੀਤਾ ਸੀਗਾ ਸੰਖਿਆਵਾਂ ਦੇ ਉੱਤੇ ਡਿਪੈਂਡ ਕਰਦਾ ਜਿਹੜਾ, ਤਾਂ ਉਹਦੇ ਆਪਾਂ ਬੇਟਾ ਇੱਕ ਨੰਬਰੀ ਤੇ ਇੱਕ ਪੁਆਇੰਟ ਇੱਕ ਨੰਬਰੀ ਕਰ ਚੁੱਕੇ ਹਾਂ। ਹੁਣ ਆਪਾਂ ਇੱਕ ਪੁਆਇੰਟ ਦੋ ਅਭਿਆਸ ਦੇ ਉੱਤੇ ਪਹੁੰਚ ਗਏ। ਧਿਆਨ ਦੇ ਨਾਲ ਦੇਖਣਾ ਬੇਟਾ ਇਹਨੂੰ। ਤਾਂ ਇਹਦਾ ਪਹਿਲਾ ਹੀ ਸਵਾਲ ਆ, ਕਹਿੰਦਾ ਹੇਠ ਲਿਖੀਆਂ ਸੰਖਿਆਵਾਂ ਵਿੱਚ ਲਕੀਰੇ ਅੰਕ ਦਾ ਸਥਾਨਕ ਮੁੱਲ ਲਿਖੋ। ਤਾਂ ਬੇਟਾ ਆ ਪਹਿਲਾ ਭਾਗ ਹੈ, ਪਹਿਲਾ ਸਵਾਲ ਹੈਗਾ ਆ ਲਕੀਰਾ ਅੰਕ ਦੋ ਆ, ਇਹ ਆਪਾਂ ਬੇਟਾ ਇੱਥੋਂ ਪੜ੍ਹਦੇ ਹਾਂ। ਆਹ ਇਕਾਈ ਸਥਾਨ, ਆਹ ਦਹਾਈ ਸਥਾਨ, ਆਹ ਸੈਂਕੜਾ ਸਥਾਨ ਤੇ ਆਹ ਹਜ਼ਾਰਵਾਂ ਸਥਾਨ ਆ, ਹਨਾ। ਤਾਂ ਆ ਦੋ ਕਿਹੜੇ ਸਥਾਨ ਤੇ? ਇਕਾਈ ਦਹਾਈ ਸਥਾਨ ਦੇ ਉੱਤੇ। ਇਹਦੇ ਬੇਟਾ ਦੋ ਢੰਗ ਆ, ਜਾਂ ਤਾਂ ਇੱਕ ਢੰਗ ਤਾਂ ਇਹ ਹੈ ਵੀ ਇਹਨੂੰ ਦੋ ਗੁਣਾ, ਕਿਉਂਕਿ ਦਹਾਈ ਸਥਾਨ ਤੇ ਹੈ, ਗੁਣਾ ਦਸ ਕਰਾਂਗੇ ਤਾਂ ਇਹਦਾ ਸਥਾਨਕ ਮੁੱਲ ਆ ਗਿਆ ਵੀਹ। ਸਥਾਨਕ ਮੁੱਲ ਕੀ ਹੁੰਦਾ ਬੇਟਾ? ਕਿਸੇ ਸੰਖਿਆ ਅੰਕ ਦਾ ਸਥਾਨ ਗ੍ਰਹਿਣ ਕਰ ਕਰਨ ਕਰਕੇ ਜਿਹੜਾ ਮੁੱਲ ਹੁੰਦਾ ਉਹਨੂੰ ਅਸੀਂ ਸਥਾਨਕ ਮੁੱਲ ਕਹਿੰਦੇ ਹਾਂ, ਕਿਉਂਕਿ ਇਹ ਦਹਾਈ ਸਥਾਨ ਦੇ ਉੱਤੇ ਹੈ, ਠੀਕ ਹੈ। ਤਾਂ ਦੂਜਾ ਢੰਗ ਬੇਟਾ ਇਹਦਾ ਸਿੰਪਲ ਹੈਗਾ, ਜੇ ਦਸ ਨਾਲ ਨਹੀਂ ਵੀ ਗੁਣਾ ਕਰਨਾ ਤਾਂ ਜਿੱਥੇ ਹੈਗਾ ਦੂਆ ਤੇ ਸੱਜੇ ਹੱਥ ਜਿੰਨੇ ਅੰਕ ਫ੍ਰੀ ਹੈਗੇ ਆ, ਠੀਕ ਹੈ, ਸਾਰੀ ਸੰਖਿਆ ਦੇ ਵਿੱਚ ਉਨੀਆਂ ਹੀ ਜ਼ੀਰੋਆਂ ਲਗਾ ਦੇਣੀਆਂ। ਦੋਵੇਂ ਤਰ੍ਹਾਂ ਨਾਲ ਵੀ ਇੱਥੇ ਵੀ ਵੀਹ ਆਉਂਦਾ ਪਿਆ, ਇੱਥੇ ਵੀ ਵੀਹ ਆਉਂਦਾ ਪਿਆ, ਠੀਕ ਹੈ ਬੇਟਾ। ਫਿਰ ਬੇਟਾ ਆਪਾਂ ਵੀਹ ਸਵਾਲ ਕਰਦੇ ਹਾਂ। ਵੀਹ ਸਵਾਲ ਦੇ ਵਿੱਚ ਆਹ ਚੌਕੇ ਦਾ ਪੁੱਛਦਾ ਪਿਆ ਵੀ ਇਹਦਾ ਇਹਦਾ ਜਿਹੜਾ ਸਥਾਨਕ ਮੁੱਲ ਕੀ ਹੈ ਬੇਟਾ। ਤਾਂ ਸਥਾਨਕ ਮੁੱਲ ਬੇਟਾ ਇਹ ਆਪਾਂ ਦੇਖਦੇ ਕਿਹੜੇ ਸਥਾਨ ਤੇ ਹੈ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਤਾਂ ਚਾਰ ਹਜ਼ਾਰਵੇਂ ਸਥਾਨ ਦੇ ਉੱਤੇ ਹੈਗਾ, ਠੀਕ ਹੈ ਬੇਟਾ। ਇਹਨੂੰ ਸਮਝਣ ਦੇ ਲਈ ਜਾਂ ਤਾਂ ਬੇਟਾ ਚਾਰ ਗੁਣਾ ਹਜ਼ਾਰ ਕਰ ਦੋ, ਇਹ ਆ ਜਾਊਗਾ ਚਾਰ ਹਜ਼ਾਰ, ਠੀਕ ਹੈ, ਚਾਰ ਹਜ਼ਾਰ ਚੌਕੇ ਨਾਲ ਤਿੰਨ ਬਿੰਦੀਆਂ। ਜਾਂ ਫਿਰ ਬੇਟਾ ਆ ਚੌਕਾ ਤੇ ਸੱਜੇ ਹੱਥ ਅੱਖਰ ਗਿਣ ਲਓ ਕਿੰਨੇ ਅੰਕ, ਕਿੰਨੇ ਸੰਖਿਆ, ਇੱਕ, ਦੋ ਤੇ ਤਿੰਨ, ਚੌਕੇ ਦੇ ਨਾਲ ਫੇਰ ਵੀ ਤਿੰਨ ਬਿੰਦੀਆਂ ਲੱਗਣੀਆਂ। ਤੁਹਾਨੂੰ ਗੱਲ ਸਮਝ ਲੱਗ ਗਈ ਬੇਟਾ। ਫਿਰ ਅਗਲਾ ਸਵਾਲ ਆ ਜਿਹੜਾ ਦੇਖੋ ਬੇਟਾ, ਆ ਅੱਠ ਆ, ਹਨਾ। ਤਾਂ ਅੱਠ ਦਾ ਬੇਟਾ ਇਕਾਈ ਸਥਾਨ ਦੇ ਉੱਤੇ ਹੀ ਹੈਗਾ ਆ, ਇਕਾਈ ਦਾ ਮਤਲਬ ਇੱਕ, ਜਾਂ ਤਾਂ ਬੇਟਾ ਇਹਨੂੰ ਅੱਠ ਗੁਣਾ ਇੱਕ ਬਰਾਬਰ ਅੱਠ ਆ ਗਿਆ, ਜਾਂ ਫਿਰ ਤੁਹਾਨੂੰ ਕਿਹਾ ਸੀ ਵੀ ਉਹ ਸੰਖਿਆ ਨੂੰ ਉਵੇਂ ਲੈ ਲੈਣਾ, ਸੱਜੇ ਹੱਥ ਜਿੰਨੇ ਅੰਕ ਆ ਉਨੀਆਂ ਜ਼ੀਰੋਆਂ ਲੈ ਲੈਣੀਆਂ ਆਪਾਂ, ਠੀਕ ਹੈ। ਤੇ ਹੁਣ ਬੇਟਾ ਸੱਜੇ ਹੱਥ ਤਾਂ ਕੋਈ ਅੰਕ ਨਹੀਂ ਹੈਗਾ ਇਹਦੇ, ਇਸ ਕਰਕੇ ਇਹਦਾ ਅੱਠ ਹੀ ਉੱਤਰ ਆ ਜਾਂਦਾ ਹੈ, ਠੀਕ ਹੈ। ਹੁਣ ਤਾਂ ਹੁਣ ਆਪਾਂ ਆ ਗਏ ਸਵਾਲ ਨੰਬਰ ਡੀ ਦੇ ਉੱਤੇ। ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ। ਆ ਨਾਏ ਦਾ ਅਸੀਂ ਸਥਾਨਕ ਮੁੱਲ ਦੱਸਣਾ ਆ। ਤਾਂ ਨੌ ਦਾ ਨੌ ਆ ਗਿਆ ਬੇਟਾ, ਸੱਜੇ ਹੱਥ ਇੱਕ ਦੋ ਤਿੰਨ ਚਾਰ, ਚਾਰ ਅੰਕ ਹੈਗੇ, ਚਾਰ ਜ਼ੀਰੋਆਂ ਨਾਲ ਲਾਤੀਆਂ, ਇਹ ਆ ਗਿਆ ਨੱਬੇ ਹਜ਼ਾਰ। ਠੀਕ ਹੈ, ਕਿਉਂਕਿ ਇਹ ਨਾਇਆ ਦਹ ਹਜ਼ਾਰਵੇਂ ਸਥਾਨ ਤੇ ਆਉਂਦਾ, ਇਸ ਕਰਕੇ ਜਾਂ ਨੌ ਗੁਣਾ ਦਸ ਹਜ਼ਾਰ ਕਰ ਦੋ ਤਾਂ ਵੀ ਨੱਬੇ ਹੀ ਆਉਣਾ, ਜੇ ਨਾਏ ਦਾ ਇਦਾਂ ਹੀ ਰੱਖ ਲੈਂਦੇ ਆ, ਬਾਕੀ ਜ਼ੀਰੋਆਂ ਲਾ ਲਓ ਤਾਂ ਵੀ ਇਹ ਉੱਤਰ ਸੇਮ ਆ ਜਾਂਦਾ। ਹੁਣ ਬੇਟਾ ਆਪਾਂ ਆ ਗਏ ਇਸੇ ਇਸੇ ਪਹਿਲੇ ਸਵਾਲ ਦੇ ਈ ਨੰਬਰ ਭਾਗ ਦੇ ਉੱਤੇ। ਈ ਭਾਗ ਦੇ ਵਿੱਚ ਬੇਟਾ ਆਹ ਸੱਤ ਜਿਹੜਾ ਦਿੱਤਾ ਹੋਇਆ ਹੈ, ਇਕਾਈ, ਦਹਾਈ, ਸੈਂਕੜਾ, ਇਹ ਸੈਂਕੜੇ ਸਥਾਨ ਤੇ ਆ। ਸੱਤ ਦਾ ਬੇਟਾ ਸੱਤ ਆ ਜਾਣਾ ਆ ਤੇ ਸੱਜੇ ਹੱਥ ਜਿੰਨੇ ਅੰਕ ਆ ਉਨੀਆਂ ਹੀ ਜ਼ੀਰੋ ਆ ਜਾਣੀਆਂ, ਜਾਂ ਕਿਉਂਕਿ ਸੈਂਕੜੇ ਤੇ ਜਾਂ ਸੱਤ ਗੁਣਾ ਸੌ ਕਰ ਦੋ, ਇੱਕੋ ਹੀ ਗੱਲ ਹੈਗੀ ਹੈ। ਠੀਕ ਹੈ ਬੇਟਾ, ਤਾਂ ਇਹਦਾ ਸੱਤ ਦਾ ਸਥਾਨਕ ਮੁੱਲ ਸੱਤ ਸੌ ਆ ਗਿਆ। ਹੁਣ ਆਪਾਂ ਇਸ ਸਵਾਲ ਦੇ ਵਿੱਚ ਇੱਕ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਸੱਤ ਹਜ਼ਾਰਵੇਂ ਸਥਾਨ ਤੇ ਆ, ਤਾਂ ਸੱਤ ਦਾ ਸੱਜੇ ਹੱਥ ਕਿੰਨੇ ਅੰਕ ਆ? ਇੱਕ, ਦੋ ਤੇ ਤਿੰਨ, ਇੱਕ, ਦੋ ਤੇ ਤਿੰਨ, ਆ ਸੱਤ ਹਜ਼ਾਰ ਇਹਦਾ ਸਥਾਨਕ ਮੁੱਲ ਆ ਗਿਆ। ਠੀਕ ਹੈ ਬੇਟਾ, ਤਾਂ ਅੱਗੇ ਜੀ ਭਾਗ ਆ ਗਿਆ ਬੇਟਾ। ਜੀ ਭਾਗ ਦੇ ਵਿੱਚ ਇੱਕ, ਦੋ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਛੇ ਦਹ ਹਜ਼ਾਰਵੇਂ ਸਥਾਨ ਦੇ ਉੱਤੇ ਹੈਗਾ, ਤਾਂ ਛੀਕਾ ਪਾ ਕੇ ਕਿੰਨੇ ਅੰਕ ਆ ਬੇਟਾ ਇੱਧਰ ਫਰੀ? ਇੱਕ, ਦੋ, ਤਿੰਨ, ਚਾਰ, ਚਾਰ ਬਿੰਦੂਆਂ, ਇੱਕ, ਦੋ, ਤਿੰਨ ਤੇ ਚਾਰ, ਇਹ ਬਣ ਗਿਆ ਸੱਠ ਹਜ਼ਾਰ, ਛੇ ਦਾ ਸਥਾਨਕ ਮੁੱਲ ਆ ਗਿਆ। ਠੀਕ ਹੈ, ਤੇ ਅੱਗੇ ਬੇਟਾ ਐਚ ਸਵਾਲ ਦੇ ਉੱਤੇ ਆ ਗਏ ਆਪਾਂ। ਐਚ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਆ ਦੂਏ ਦਾ ਦੱਸਣਾ, ਤਾਂ ਬੇਟਾ ਦੂਏ ਦਾ ਫੇਰ ਉਸੇ ਤਰ੍ਹਾਂ ਹੀ ਦੂਏ ਦਾ ਦੂਆ ਆ ਜਾਣਾ। ਸੱਜੇ ਹੱਥ ਆਪਾਂ ਅੰਕ ਦੇਖ ਲੈਣੇ, ਇੱਕ, ਦੋ, ਤਿੰਨ, ਚਾਰ, ਤਾਂ ਇੱਕ, ਦੋ, ਤਿੰਨ ਤੇ ਚਾਰ, ਇਹ ਬੇਟਾ ਤਿੰਨ ਬਾਅਦ ਕੌਮਾ, ਵੀਹ ਹਜ਼ਾਰ ਆ ਗਿਆ ਦੋ ਦਾ ਸਥਾਨਕ ਮੁੱਲ ਆ। ਜਿਹੜਾ ਸਥਾਨਕ ਮੁੱਲ ਹੁੰਦਾ ਕਿਸੇ ਸੰਖਿਆ ਦਾ ਸਥਾਨ ਗ੍ਰਹਿਣ ਕਰਕੇ ਬਣਿਆ ਮੁੱਲ। ਸੋ ਇਹਦੇ ਨਾਲ ਹੀ ਬੇਟਾ ਸਵਾਲ ਨੰਬਰ ਇੱਕ ਆ ਜਿਹੜਾ ਇਹਦਾ ਕੰਪਲੀਟ ਹੋ ਗਿਆ, ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।